ਵਰਧਮਾਨ ਸਪੈਸ਼ਲ ਸਟੀਲ ਲਿਮਟਿਡ ਵੱਲੋਂ ਐਸਆਰ ਪ੍ਰੋਜੈਕਟ ਸਿਹਤ ਸਮਾਜ ਦੇ ਤਹਿਤ BCM senior secondary school, focal point, Ludhiana ਵਿਖੇ ਭਾਰਤ ਵਿਕਾਸ ਪ੍ਰੀਸ਼ਦ ਤੇ ਡੀਐਮਸੀ ਹਸਪਤਾਲ ਦੇ ਸਹਿਯੋਗ ਦੇ ਨਾਲ ਮੈਡੀਕਲ ਜਾਂਚ ਕੈਂਪ ਲਗਾਇਆ ਗਿਆ, ਜਿਸ ਵਿੱਚ ਵਿਦਿਆਰਥੀਆਂ ਦੇ ਦੰਦਾਂ, ਅੱਖਾਂ ਤੇ ਅਨੀਮੀਆ ਦੀ ਜਾਂਚ ਕੀਤੀ ਗਈ। ਅਧਿਆਪਕਾਂ ਦੀ ਮਾਹਰ ਡਾਕਟਰਾਂ ਦੀ ਟੀਮ ਦੇ ਵੱਲੋਂ ਖੂਨ ਅਤੇ ਸ਼ੂਗਰ ਦੀ ਵੀ ਜਾਂਚ ਕੀਤੀ ਗਈ। ਇਸ ਕੈਂਪ ਦਾ ਉਦਘਾਟਨ ਸੁਰੇਸ਼ ਚੰਦਰ ਮੁੰਜਾਲ, ਟਰਸਟੀ BCM foundation ਅਤੇ ਮਨੋਜ ਮਹਿਤਾ, ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਵਰਧਮਾਨ ਸਪੈਸ਼ਲ ਸਟੀਲ ਲਿਮਟਿਡ ਨੇ ਕੀਤਾ। ਇਸ ਮੌਕੇ ਸਿੰਪਲ ਵਰਮਾ ਨੇ ਕਿਹਾ ਕਿ ਅਜਿਹੇ ਕੈਂਪ ਸਿਹਤ ਸੰਭਾਲ ਦੀ ਜਾਗਰੂਕਤਾ ਨੂੰ ਵਧਾਉਂਦੇ ਹਨ ਤੇ ਲਗਾਤਾਰ ਇਹੋ ਜਿਹੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਹੈ। ਪ੍ਰਿੰਸੀਪਲ ਨੀਰੂ ਕੌੜਾ ਨੇ ਸਾਰਿਆਂ ਦਾ ਧੰਨਵਾਦ ਕਰਦੇ ਕਿਹਾ ਕਿ ਅੱਜ ਦੀ ਜੀਵਨ ਸ਼ੈਲੀ ਵਿੱਚ ਪੈਦਾ ਹੋ ਰਹੀਆਂ ਚੁਣੌਤੀਆਂ ਵਿੱਚ ਸਿਹਤ ਦਾ ਵਿਸ਼ੇਸ਼ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੈ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰਿਆਂ ਨੂੰ ਸਮੇਂ-ਸਮੇਂ ਤੇ ਸਿਹਤ ਜਾਂਚ ਕਰਵਾਉਣੀ ਚਾਹੀਦੀ ਹੈ। ਭਾਰਤ ਵਿਕਾਸ ਪ੍ਰੀਸ਼ਦ charitable trust, Vardhman special steel limited, Dayanand medical college ਅਤੇ ਹਸਪਤਾਲ ਤੇ ਡਾਕਟਰਾਂ ਦੀ ਟੀਮ ਦਾ ਸਕੂਲ ਮੈਨੇਜਮੈਂਟ ਕਮੇਟੀ ਦੇ ਵੱਲੋਂ ਤਹਿ ਦਿਲੋਂ ਧੰਨਵਾਦ ਕੀਤਾ ਗਿਆ।
ਆਪ ਜੀ ਦਾ ਸ਼ੁਭ ਨਾਮ?
ਮੇਰਾ ਨਾਮ ਪੰਕਜ ਜਿੰਦਲ ਹੈ। ਮੇਰੇ ਨਾਲ ਸੁਨੀਤਾ ਦੀਦੀ ਹੈ ਔਰ ਸੰਜੀਵ ਸੂਦ ਜੀ ਹੈ। ਅਸੀਂ ਸਭ ਲੋਕ ਭਾਰਤ ਵਿਕਾਸ ਪ੍ਰੀਸ਼ਦ ਚੈਰੀਟੇਬਲ ਟਰਸਟ, ਰਿਸ਼ੀ ਨਗਰ, ਲੁਧਿਆਣਾ ਤੋਂ ਆਏ ਹਾਂ। ਅੱਜ ਦਾ ਜਿਹੜਾ BCM school ਦੇ ਅੰਦਰ ਕੈਂਪ ਲੱਗ ਰਿਹਾ ਹੈ, ਜਿਸ ਦੇ ਵਿੱਚ ਬੱਚਿਆਂ ਦੀ ਅੱਖਾਂ ਦੀ ਸਕਰੀਨਿੰਗ ਟੈਸਟ, ਦੰਦਾਂ ਦਾ ਚੈੱਕਅਪ, ਉਹਨਾਂ ਦੇ ਬਲੱਡ ਸ਼ੂਗਰ, BP, anaemia ਹੈ ਨਹੀਂ ਹੈ, ਉਸ ਨੂੰ ਦੇਖਣ ਦੇ ਲਈ ਉਹਨਾਂ ਦਾ ਬਲੱਡ ਟੈਸਟ, ਇਹ ਸਾਰਾ ਜਿਹੜਾ ਅੱਜ ਦਾ ਕੈਂਪ ਹੈ, ਇਹ ਵਰਧਮਾਨ ਸਪੈਸ਼ਲ ਸਟੀਲ ਲਿਮਟਿਡ ਉਹਨਾਂ ਦੇ ਸਹਿਯੋਗ ਦੇ ਨਾਲ, ਜਿਹੜਾ ਕਿ CSR ਦੇ ਅੰਡਰ ਲੱਗ ਰਿਹਾ ਹੈ। ਤੋ ਅੱਜ ਇਸ ਸਕੂਲ ਦੇ ਲਗਭਗ 500-600 ਬੱਚਿਆਂ ਨੂੰ ਇਸ ਕੈਂਪ ਦੇ ਅੰਦਰ ਚੈੱਕਅਪ ਕੀਤਾ ਜਾਏਗਾ ਔਰ ਇਸ ਕੈਂਪ ਦੇ ਵਿੱਚ DMC, Dayanand medical college and hospital, ਉਹਦੇ ਸਹਿਯੋਗ ਦੇ ਨਾਲ ਉਹਨਾਂ ਦੀ ਵੀ ਟੀਮ ਇੱਥੇ ਇਸ ਕੈਂਪ ਦੇ ਵਿੱਚ ਆਈ ਹੈ। ਔਰ ਆਉਣ ਵਾਲੇ ਸਮੇਂ 'ਚ, ਕਿਉਂਕਿ ਇਹ ਜਿਹੜੀ ਅਸੀਂ ਪ੍ਰੀਵੈਂਟਿਵ ਹੈਲਥ ਦੇ ਉੱਤੇ ਮੁਹਿੰਮ ਸ਼ੁਰੂ ਕੀਤੀ ਹੈ, ਅੱਜ ਸਾਡਾ ਦੂਸਰਾ ਕੈਂਪ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜੋ ਯੋਜਨਾ ਬਣਾਈ ਹੈ, ਪਲਾਨ ਕੀਤਾ ਹੈ ਕਿ ਸਾਰੇ ਲੁਧਿਆਣੇ ਦੇ ਅੰਦਰ ਸਲਮ ਏਰੀਆ 'ਚ ਖਾਸ ਕਰ ਔਰ ਬਾਕੀ ਲੁਧਿਆਣੇ ਦੇ ਜਿਹੜੇ ਬਸਤੀਆਂ ਹੈ, ਸ਼ਹਿਰੀ ਇਲਾਕਾ ਹੈ, ਉਸ ਦੇ ਵਿੱਚ ਵੀ ਇਸ ਕੈਂਪਾਂ ਨੂੰ ਲਗਾਵਾਂਗੇ ਤਾਂ ਕਿ ਸਾਡੇ ਲੁਧਿਆਣਾ ਸ਼ਹਿਰ ਦੇ ਸਮਾਜ ਦੇ ਲੋਕਾਂ ਦੀ ਹੈਲਥ ਦਾ ਪਤਾ ਲੱਗ ਸਕੇ ਔਰ ਕੋਈ ਸੀਰੀਅਸ ਬਿਮਾਰੀ ਹੋਣ ਤੋਂ ਪਹਿਲਾਂ ਸਾਨੂੰ ਪਤਾ ਲੱਗ ਸਕੇ ਕਿ ਉਹਨਾਂ ਨੂੰ ਇਹ ਤਕਲੀਫ ਹੈ ਔਰ ਉਹਨਾਂ ਦੀ ਤਕਲੀਫ ਨੂੰ ਦੂਰ ਕੀਤਾ ਜਾ ਸਕੇ। ਇਸ ਦੇ ਵਿੱਚ ਜਿਸ ਤਰੀਕੇ ਨਾਲ ਪਹਿਲਾ ਕੈਂਪ ਜਿਹੜਾ ਲੱਗਿਆ ਸੀ, ਉਹਦੇ ਵਿੱਚ ਐਸੇ 13 ਪੇਸ਼ੈਂਟ ਮਿਲੇ ਵਾਲਮੀਕੀ ਰਾਜੀਵ ਗਾਂਧੀ ਕਲੋਨੀ ਦੇ ਅੰਦਰ, ਜਿਨ੍ਹਾਂ ਦਾ ਕੈਟਰੈਕਟ ਦਾ ਆਪਰੇਸ਼ਨ ਹੋਣਾ ਹੈ ਔਰ ਉਹਨਾਂ ਦਾ ਕੈਟਰੈਕਟ ਦਾ ਆਪਰੇਸ਼ਨ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੈਸਾ ਜੈਸਾ ਸਮੇਂ ਮਿਲੇਗਾ।
ਅਕਾਲ ਸਾਰਿਆਂ ਨੂੰ। ਅੱਜ BCM Senior Secondary School Focal Point ਵਿੱਚ ਵਰਧਮਾਨ ਸਪੈਸ਼ਲ ਸਟੀਲਸ ਲਿਮਟਿਡ ਦੀ ਸਪੋਰਟ ਨਾਲ ਇੱਕ ਮੈਡੀਕਲ ਕੈਂਪ ਆਰਗੇਨਾਈਜ਼ ਕਰਵਾਇਆ ਗਿਆ ਹੈ, ਜਿਹਦੇ ਵਿੱਚ ਡੈਂਟਲ, ਆਈ ਤੇ ਅਨੀਮੀਆ ਚੈੱਕਅਪ ਦਾ ਪੂਰਾ ਅਰੇਂਜਮੈਂਟ ਬਹੁਤ ਅੱਛੇ ਢੰਗ ਨਾਲ ਅਰੇਂਜਮੈਂਟ ਕੀਤਾ ਗਿਆ। ਵਰਧਮਾਨ ਸਪੈਸ਼ਲ ਸਟੀਲਸ ਲਿਮਟਿਡ ਦੇ ਨਾਲ ਨਾਲ ਭਾਰਤ ਵਿਕਾਸ ਪਰਿਸ਼ਦ ਤੇ ਡੀਐਮਸੀ ਦੇ ਬਹੁਤ ਹੀ ਟੈਲੈਂਟਡ ਡਾਕਟਰਸ ਇੱਥੇ ਆਏ ਹੋਏ ਹਨ। ਅਬਾਊਟ 7 to 800 ਬੱਚਿਆਂ ਦਾ ਚੈੱਕਅਪ ਅੱਜ ਕੰਪਲੀਟ ਹੋਏਗਾ, ਜਿਹਦੇ ਵਿੱਚ ਦੋ ਮੋਬਾਈਲ ਵੈਨਸ ਵੀ ਆਈਆਂ ਹੋਈਆਂ ਹਨ, ਜਿਹਦੇ ਵਿੱਚ ਡੈਂਟਲ ਚੈੱਕਅਪ ਦਾ ਪੂਰਾ ਬਹੁਤ ਅੱਛੇ ਢੰਗ ਨਾਲ ਅਰੇਂਜਮੈਂਟ ਹੈ। ਡੈਂਟਲ ਚੈੱਕਅਪ ਤੇ ਆਈ ਚੈੱਕਅਪ ਦੀਆਂ ਮੋਬਾਈਲ ਵੈਨ ਪੂਰਾ ਅਰੇਂਜਮੈਂਟ ਨਾਲ ਮੈਡੀਕਲ ਕੈਂਪ ਲੱਗਾ ਹੋਇਆ ਹੈ।
ਜਿਹੜੇ ਬੱਚੇ ਪੂਅਰ ਫੈਮਿਲੀ ਨੂੰ ਬਿਲੋਂਗ ਕਰਦੇ ਹਨ, ਮੇਰੇ ਖਿਆਲ ਉਹਨਾਂ ਨੇ ਕਦੀ ਡਾਕਟਰ ਕੋਲ ਜਾਣ ਦੀ ਉਹਨਾਂ ਨੇ ਹਿੰਮਤ ਹੀ ਨਹੀਂ ਕੀਤੀ ਹੋਣੀ, ਕਿਉਂਕਿ ਫੀਸ ਬਹੁਤ। ਅੱਜ ਸਾਡੇ ਸਕੂਲ 'ਚ ਫ੍ਰੀ ਮੈਡੀਕਲ ਚੈੱਕਅਪ ਕੰਮ ਵਰਧਮਾਨ ਸਟੀਲ ਵੱਲੋਂ ਲਗਾਇਆ ਜਾ ਰਿਹਾ। ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਬੱਚਿਆਂ ਦਾ ਫ੍ਰੀ ਮੈਡੀਕਲ ਚੈੱਕਅਪ ਹੋ ਰਿਹਾ। ਬਹੁਤ ਖੁਸ਼ੀ ਦੀ ਗੱਲ ਹੈ ਕਿ ਬੱਚਿਆਂ ਨੂੰ ਉਹਨਾਂ ਦੀ ਜਿਹੜੀ ਨਜ਼ਰ ਦੀ, ਦੰਦਾਂ ਦੀ ਪ੍ਰੋਬਲਮ ਪਤਾ ਲੱਗੂਗੀ ਤਾਂ ਪੇਰੈਂਟਸ ਅੱਗੋਂ ਇਲਾਜ ਵੀ ਕਰਾ ਸਕਦੇ ਉਹਨਾਂ ਨੂੰ, ਕਿਉਂਕਿ ਇਹ ਕਹਿੰਦੇ ਕਾਰਡ ਦਿਖਾ ਕੇ ਉੱਥੇ ਵੀ ਫ੍ਰੀ ਡੀਐਮਸੀ ਟ੍ਰੀਟਮੈਂਟ ਮਿਲੇਗਾ। ਇਸ ਲਈ ਇਹ ਬਹੁਤ ਸਭ ਤੋਂ ਬੜੀ ਖੁਸ਼ੀ ਦੀ ਗੱਲ ਹੈ ਕਿ ਨਹੀਂ ਤਾਂ ਬੱਚੇ ਵਿਚਾਰੇ ਕਲਪਦੇ ਹੀ ਰਹਿੰਦੇ ਹੋਣੇ ਆ ਵੀ ਸਾਡੀ ਨਜ਼ਰ ਕਮਜ਼ੋਰ ਹੈ ਤੇ ਪੇਰੈਂਟਸ ਹਿੰਮਤ ਹੀ ਨਹੀਂ ਕਰਦੇ, ਕਿਉਂਕਿ ਸਾਰੇ ਮੋਸਟਲੀ ਜਿਹੜੇ ਆ ਪੂਅਰ ਫੈਮਿਲੀ ਨੂੰ ਬਿਲੋਂਗ ਕਰਦੇ ਆ। ਇਸ ਲਈ ਮੈਂ ਤੇ ਬੱਚਿਆਂ ਦੀ ਜਿਹੜਾ ਚੈੱਕਅਪ ਹੋ ਰਿਹਾ, ਇਸ ਲਈ ਵਰਧਮਾਨ ਸਟੀਲ ਜੋ ਕਿ ਭਾਰਤ ਵਿਕਾਸ ਪਰਿਸ਼ਦ ਦੀ ਹੈਲਪ ਨਾਲ ਲਗਾ ਰਹੇ, ਉਹਨਾਂ ਦਾ ਧੰਨਵਾਦ।
ਮੈਂ ਰਵਿੰਦਰ ਵਰਮਾ, ਸਪੈਸ਼ਲ ਸਟੀਲ ਔਰ ਸੀਨੀਅਰ ਮੈਨੇਜਰ CSR ਦੇ ਆਪਣੇ ਨਾਮ ਹੈ। ਅੱਜ ਸਾਨੂੰ ਬਹੁਤ ਖੁਸ਼ੀ ਦਾ ਮੌਕਾ ਹੈ ਕਿ ਅਸੀਂ ਵਰਧਮਾਨ ਸਟੀਲ ਦੇ ਦੁਆਰਾ ਭਾਰਤ ਵਿਕਾਸ ਪਰਿਸ਼ਦ ਤੇ ਡੀਐਮਸੀ ਦੇ ਸਹਿਯੋਗ ਦੇ ਨਾਲ BCM Senior Secondary School Focal Point ਦੇ ਵਿੱਚ ਇੱਕ ਮੈਡੀਕਲ ਕੈਂਪ ਲਗਾਇਆ ਗਿਆ ਹੈ। ਇਸ ਮੈਡੀਕਲ ਕੈਂਪ ਦੇ ਵਿੱਚ ਅਨੀਮੀਆ, ਬੀਪੀ, ਸ਼ੂਗਰ, ਆਈਸਾਈਟ ਤੇ ਡੈਂਟਲ ਚੈੱਕਅਪ ਕੀਤਾ ਜਾ ਰਿਹਾ ਹੈ, ਜਿਹੜੀ ਕਿ ਡੀਐਮਸੀ ਦੀ ਔਰ ਭਾਰਤ ਵਿਕਾਸ ਪਰਿਸ਼ਦ ਦੀ ਟੀਮਾਂ ਦੁਆਰਾ ਕੀਤਾ ਜਾ ਰਿਹਾ ਹੈ। ਇਹ ਜਿਹੜਾ ਕੈਂਪ ਹੈਗਾ, ਇਹ ਵਰਧਮਾਨ ਸਪੈਸ਼ਲ ਸਟੀਲ ਆਪਣੇ ਸੀਐਸਆਰ ਪ੍ਰੋਜੈਕਟ ਸਵੱਛ ਸਮਾਜ, ਜੋ ਕਿ ਸਾਡੇ ਕੰਪਨੀ ਦੇ ਵਾਈਸ ਚੇਅਰਮੈਨ ਸ੍ਰੀ ਸੰਜੇ ਜੈਨ ਜੀ ਅਤੇ ਐਗਜ਼ੈਕਟਿਵ ਡਾਇਰੈਕਟਰ ਮੈਡਮ ਸੌਮਿਆ ਜੈਨ ਤੇ ਮਿਸਟਰ ਆਰ.ਕੇ. ਅਡਵਾਨੀ ਵੱਲੋਂ ਸ਼ੁਰੂ ਕੀਤਾ ਗਿਆ ਹੈ, ਉਸ ਮੁਹਿੰਮ ਦਾ ਇਹ ਦੂਜਾ ਕੈਂਪ ਹੈ। ਇਸ ਤੋਂ ਪਹਿਲਾ ਕੈਂਪ ਵਰਧਮਾਨ ਸਪੈਸ਼ਲ ਸਟੀਲ ਤੇ ਭਾਰਤ ਵਿਕਾਸ ਪਰਿਸ਼ਦ ਵੱਲੋਂ ਆਪਣੇ ਸਲਮ ਏਰੀਆ ਫੋਕਲ ਪੁਆਇੰਟ ਵਿੱਚ ਲਗਾਇਆ ਗਿਆ ਸੀ। ਸਾਨੂੰ ਬਹੁਤ ਖੁਸ਼ੀ ਹੈ ਕਿ ਸਭ ਦਾ ਸਹਿਯੋਗ ਨਾਲ ਇਹ ਕੈਂਪ ਲਗਾਇਆ ਜਾ ਰਿਹਾ ਹੈ ਤੇ ਅੱਗੇ ਇਹ ਕੈਂਪ ਸਾਰੇ ਅਲੱਗ-ਅਲੱਗ ਸਕੂਲਾਂ ਦੇ ਵਿੱਚ ਲੱਗਦਾ ਰਹੇਗਾ ਤੇ ਅਸੀਂ ਭਾਰਤ ਵਿਕਾਸ ਪਰਿਸ਼ਦ ਤੇ ਡੀਐਮਸੀ ਟੀਮ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਵਿੱਚ ਇਹਦੇ ਲਈ ਸਹਿਯੋਗ ਦਿੱਤਾ।
के साथ आई हूँ। ये कैंप सहयोग से स्कूल में लगा है ताकि बच्चों की सेहत का ध्यान रखा जा सके, बच्चों की चेकअप, और बाकी बच्चों को अवेयर किया जा सके और समय से पता चल सके।
ਇਸ ਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਵਰਧਮਾਨ ਸਪੈਸ਼ਲ ਸਟੀਲਜ਼ ਲਿਮਟਿਡ ਦੇ ਸਹਿਯੋਗ ਦੇ ਨਾਲ ਇਹ ਸਾਰੀ ਮੁਹਿੰਮ ਚਲਾਈ ਹੈ, ਉਹਦੇ ਵਿੱਚ ਉਹਨਾਂ ਦੇ ਵਾਈਸ ਚੇਅਰਮੈਨ ਸ਼੍ਰੀ ਸਚਿਤ ਜੈਨ ਜੀ, ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਹੈ ਔਰ ਇਸ ਸਹਿਯੋਗ ਦੇ ਪਿੱਛੇ ਜਿਹੜੀ ਕੜੀ ਹੈ, ਉਹ ਉੱਥੇ ਦੇ ਸ਼੍ਰੀ ਅਮਿਤ ਧਵਨ ਜੀ ਹੈ। ਉਹ ਇਸ ਕੜੀ ਦੇ ਵਿੱਚ ਸਾਡੇ ਨਾਲ ਜੁੜੇ ਹੋਏ ਹੈ। ਉਹਨਾਂ ਦਾ ਵੀ ਬਹੁਤ ਸਹਿਯੋਗ ਮਿਲਦਾ ਹੈ। ਉਹਨਾਂ ਨੇ ਇਹ ਆਸ਼ਵਾਸਨ ਦਿੱਤਾ ਹੈ ਕਿ ਇਸ ਸਾਰੀ ਮੁਹਿੰਮ ਦੇ ਅੰਦਰ ਜਿਸ ਤਰ੍ਹਾਂ ਦਾ ਵੀ ਸਹਿਯੋਗ ਚਾਹਾਂਗੇ, ਉਹ ਵਰਧਮਾਨ ਸਪੈਸ਼ਲ ਸਟੀਲ ਲਿਮਟਿਡ ਵੱਲੋਂ, ਸਚਿਤ ਜੈਨ ਜੀ ਵੱਲੋਂ, ਉਹਨਾਂ ਦੇ ਸਮੂਹ ਮੈਨੇਜਮੈਂਟ ਵੱਲੋਂ ਔਰ ਅਮਿਤ ਧਵਨ ਜੀ ਵੱਲੋਂ ਸਾਨੂੰ ਮਿਲਦਾ ਰਹੇ।